ਦੇਖੋ ਜੀ, ਜਦੋਂ ਸ਼ੂਟਿੰਗ ਕਰਦੇ ਆ ਐਜ਼ ਐਨ ਐਕਟਰ ਕਿਸੇ ਵੀ ਪ੍ਰੋਜੈਕਟ ਦੇ ਵਿੱਚ, ਤਾਂ ਸਿਰਫ ਹੀਰੋਇਨ ਹੀ ਨਹੀਂ, ਸਾਰੇ ਐਕਟਰਸ ਨਾਲ ਬਹੁਤ ਵਧੀਆ ਮਾਹੌਲ ਬਣਦਾ, ਕਿਉਂਕਿ ਅਸੀਂ ਉਹ ਕਿਰਦਾਰ ਨਿਭਾ ਰਹੇ ਹੁੰਦੇ ਹਾਂ। ਇੱਥੇ ਪ੍ਰਿਆ ਮੈਮ ਸਾਡੇ ਇਸ ਫਿਲਮ ਦੇ ਪ੍ਰੋਡਿਊਸਰ ਵੀ ਨੇ ਅਤੇ ਇਸ ਫਿਲਮ 'ਚ ਉਹ ਇੱਕ ਬਹੁਤ ਖਾਸ ਭੂਮਿਕਾ ਵੀ ਨਿਭਾ ਰਹੇ ਨੇ। ਅਤੇ ਇੱਕ ਮੇਰਾ ਇਹਨਾਂ ਨਾਲ ਬੜਾ ਖੂਬਸੂਰਤ ਸੀਨ ਹੈ, ਉਹ ਐਕਚੁਅਲੀ ਮੋਂਟਾਜ ਹੈ, ਜਿਹਨੂੰ ਕਰਕੇ ਬਹੁਤ ਵਧੀਆ ਲੱਗਾ। ਸਾਡਾ ਵੈਸੇ ਕੋਈ ਇੰਟਰੈਕਸ਼ਨ ਫਿਲਮ ਦੇ ਵਿੱਚ ਆਪਸ 'ਚ ਨਹੀਂ ਹੈਗਾ, ਬਟ ਸਾਰਾ ਮਾਹੌਲ, ਬਾਕੀ ਐਕਟਰਸ ਨਾਲ ਜੋ ਵੀ ਮਾਹੌਲ ਬਣਿਆ, ਫਿਲਮ ਬਹੁਤ ਸੋਹਣੀ ਹੈ, ਬਹੁਤ ਖੂਬਸੂਰਤ ਹੈ। ਜਸ ਬਾਈ ਹੋਰਾਂ ਦਾ ਮੈਂ ਸ਼ੁਰੂ ਤੋਂ ਫੈਨ ਹਾਂ, ਇਹਨਾਂ ਦੀ ਲਿਖੀ ਫਿਲਮ ਹੈ। ਹੈਰੀ ਹੋਰਾਂ ਬਹੁਤ ਕਮਾਲ ਦਾ ਕੰਮ ਕਰਦੇ ਨੇ, ਹੈਰੀ ਭੱਟੀ ਸਾਡੇ ਡਾਇਰੈਕਟਰ ਸਾਹਿਬ। ਸਭ ਤੋਂ ਜਿਹੜੀ ਮੇਰੀ ਯਾਦਗਾਰ ਹੈ, ਜਾਂ ਕਹਿ ਸਕਦੇ ਹਾਂ ਕਿ ਮੇਰੀ ਐਜ਼ ਐਨ ਐਕਟਰ ਅਚੀਵਮੈਂਟ ਹੈ, ਪੰਕਜ ਸਰ ਦੇ ਨਾਲ ਖੜ੍ਹਨਾ, ਉਹਨਾਂ ਦੇ ਨਾਲ ਡਾਇਲੋਗ ਕਰਨਾ, ਉਹਨਾਂ ਦੇ ਨਾਲ ਸੀਨ ਕਰਨਾ। ਮੈਂ ਬਹੁਤ ਕੁਝ ਸਿੱਖਿਆ ਐਜ਼ ਐਨ ਐਕਟਰ। ਮੈਨੂੰ ਇਹ ਲੱਗਦਾ ਹੈ ਕਿ ਹੁਣ ਤੱਕ ਦੀ ਮੇਰੀ ਜਿਹੜੀ ਪਿਛਲੇ 20-22 ਸਾਲਾਂ ਦੀ ਜਰਨੀ ਹੈ ਐਜ਼ ਐਨ ਐਕਟਰ, ਉਹਦਾ ਇਹ ਹਾਸਲ ਹੈ ਕਿ ਮੈਨੂੰ ਇਹ ਮੌਕਾ ਮਿਲਿਆ, ਮੈਂ ਇਹਨਾਂ ਸਾਰੇ ਸਾਡੇ ਪ੍ਰੋਡਿਊਸਰਸ, ਡਾਇਰੈਕਟਰ, ਰਾਈਟਰਸ ਨੂੰ ਇਸ ਲਾਇਕ ਲੱਗਾ ਕਿ ਮੈਨੂੰ ਉਹਨਾਂ ਨੇ ਮੌਕਾ ਦਿੱਤਾ ਕਿ ਮੈਂ ਪੰਕਜ ਸਰ ਦੇ ਸਾਹਮਣੇ ਖੜ੍ਹ ਕੇ ਪਰਫੋਰਮ ਕੀਤਾ।